ਤੀਰਥ ਨਾਵਾਂ ਜੇ ਤਿਸ ਭਾਵਾਂ, ਭਾਣੇ ਕੇ ਨਾਇ ਕਰੀ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਅਤੇ ਆਪ ਜੀ ਦੀ ਅਸੀਸ ਨਾਲ ਜਪੁਜੀ ਸਾਹਿਬ ਦੀ ਵਿਆਖਿਆ ਜੋ ਸ਼ੁਰੂ ਕੀਤੀ ਸੀ, ਛੇਵੇਂ ਭਾਗ ਤੇ ਅੱਜ ਪਹੁੰਚੇ ਹਾਂ। ਮਹਾਰਾਜ ਨੇ ਕਿਰਪਾ ਕੀਤੀ ਹੈ, ਜੋ ਆਪ ਜੀ ਨੇ ਪੌੜੀ ਦਾ ਮੂਲ ਪਾਠ ਜੋ ਆਪ ਜੀ ਨੇ ਸਰਵਣ ਕੀਤਾ ਹੈ, ਉਸ ਦੀ ਆਪਾਂ ਅੱਜ ਵਿਚਾਰ ਕਰਾਂਗੇ। ਵਿਚਾਰ ਕਰਕੇ ਜੀਵਨ ਵਿੱਚ ਵਸਾ ਕੇ ਆਪਣੇ ਜਿਹੜੇ ਹੈ ਜੀਵਨ ਨੂੰ ਸੁਹੇਲਾ ਬਣਾਵਾਂਗੇ, ਸੁਹੇਲੇ ਬਣਾਵਾਂਗੇ ਜੀ। ਆਓ ਜੀ, ਹੁਣ ਆਪਾਂ ਸ਼ੁਰੂ ਕਰੀਏ ਬਿਨਾਂ ਕਿਸੇ ਦੇਰੀ ਨਾਲ। ਤੀਰਥ ਨਾਮ, ਤੀਰਥ ਤੀਰਥ ਤੇ ਤੀਰਥ ਨਾਵਾਂ। ਦੇਖੋ, ਆਪਾਂ ਤੀਰਥ ਜਾਂਦੇ ਹਾਂ ਕਿ ਦਰਬਾਰ ਸਾਹਿਬ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ, ਕਿਸੇ ਵੀ ਨਾ ਅਸਥਾਨ ਤੇ। ਆਪਾਂ ਇਹ ਨਹੀਂ ਕਹਿ ਰਹੇ ਵੀ ਨਹੀਂ ਕਰਨਾ ਚਾਹੀਦਾ ਇਸ਼ਨਾਨ, ਕਰੋ। ਤੀਰਥ ਨਾਵਾਂ, ਨਾਵਾਂ ਅਰਥਾਤ ਇਸ਼ਨਾਨ ਕਰਾਂ, ਔਰ ਕੋਈ ਰੋਕ ਨਹੀਂ ਹੈ, ਮਤਲਬ ਕੋਈ ਉਹ ਨਹੀਂ ਹੈ ਵੀ ਨਹੀਂ ਕਰਨਾ ਚਾਹੀਦਾ। ਗੱਲ ਇਹ ਵੇ ਜੇ ਉਹਦੇ ਕਿਰਪਾ ਨਹੀਂ ਹੈ ਉਹਦੇ ਵਿੱਚ ਤੇ ਉਹਦਾ ਕੋਈ ਖੱਟਿਆ ਨਹੀਂ ਆਪਾਂ ਕੁਛ। ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਉਹਦੀ ਕਿਰਪਾ ਹੈ, ਜੇ ਉਸਨੂੰ ਚੰਗਾ ਲੱਗਦਾ ਹੈ, ਜਦੋਂ ਮੈਂ ਤੀਰਥ ਜਾ ਕੇ ਨਹਾਉਣਾ, ਇਸ਼ਨਾਨ ਕਰਦਾ, ਜੇ ਤਿਸ ਭਾਵਾਂ, ਜੇ ਉਸਨੂੰ ਭਾਨਾ, ਉਸਨੂੰ ਚੰਗਾ ਲੱਗਦਾ, ਫਿਰ ਤਾਂ ਠੀਕ ਹੈ ਭਾਈ, ਫਿਰ ਤਾਂ ਉਹ ਸਫਲ ਹੈ। ਵਿਣ ਭਾਣੇ, ਜਿਹਨੂੰ ਨਹੀਂ ਚੰਗਾ ਲੱਗਦਾ, ਵਿਣ ਅਰਥਾਤ ਬਿਨਾਂ, ਨਹੀਂ ਚੰਗਾ ਲੱਗਦਾ, ਵਿਣ ਭਾਣੇ ਕੇ ਨਾਇ ਕਰੀ, ਫਿਰ ਮੈਂ ਨਹਾ ਕੇ ਕੀ ਕਰਾਂਗਾ, ਕੀ ਖੱਟ ਲਵਾਂਗਾ? ਗੁਰੂ ਸਾਹਿਬ ਕਹਿੰਦੇ, ਦੱਸ ਰਹੇ ਨੇ ਵੀ ਜੇ ਤਾਂ ਉਹਨੂੰ ਮੈਂ ਭਾਨਾ ਫਿਰ ਤਾਂ ਠੀਕ ਹੈ, ਫਿਰ ਤਾਂ ਸਾਡਾ ਜਿਹੜਾ ਇਸ਼ਨਾਨ ਕੀਤਾ ਤੀਰਥਾਂ ਸਫਲ ਹੈ। ਜੇ ਨਹੀਂ ਭਾਂਦਾ, ਉਹਨੂੰ ਨਹੀਂ ਚੰਗਾ ਲੱਗਦਾ, ਫਿਰ ਕੀ ਖੱਟ ਲਿਆ ਮੈਂ ਇਸ਼ਨਾਨ ਕਰਕੇ?
ਜੇਤੀ ਸਿਰਠ ਉਪਾਈ ਵੇਖਾਂ। ਜੇਤੀ ਜਿਤਨੀ ਵੀ, ਸਿਰਠ ਸ੍ਰਿਸ਼ਟੀ ਸਾਰੀ, ਉਪਾਈ, ਉਪਾਈ ਅਰਥਾਤ ਪੈਦਾ ਕੀਤੀ ਹੋਈ, ਵੇਖਾਂ ਜੀ ਕਹਿੰਦੇ ਜਿੰਨੀ ਵੀ ਮੈਂ ਜਿਤਨੀ ਵੀ ਦੇਖਾਂ ਉਹਦੀ ਸ੍ਰਿਸ਼ਟੀ ਜਿਹੜੀ ਸਾਰੀ ਉਹਦੀ ਉਹਦੀ ਪੈਦਾ ਕੀਤੀ ਹੋਈ ਹੈ ਨਾ, ਉਹ ਕਰਨਹਾਰ ਹੈ। ਜੇਤੀ ਸਿਰਠ ਉਪਾਈ ਵੇਖਾਂ, ਉਹਦੀ ਜਿਹੜੀ ਸਾਰੀ ਸ੍ਰਿਸ਼ਟੀ ਜਿਤਨੀ ਵੀ ਹੈ ਮੈਂ ਉਪਾਈ ਵੇਖੀ, ਉਹਦੀ ਪੈਦਾ ਕੀਤੀ ਹੋਈ। ਵਿਣ ਕਰਮਾ ਕੇ ਮਿਲਿਆ ਲਈ, ਵੀ ਉਹਦੇ ਜਿਹੜੇ ਹੈ ਨਾ ਵਿਣ ਕਰਮਾ ਅਰਥਾਤ ਉਹਦੀ ਵਿਣ ਮਿਹਰ ਤੋਂ, ਉਹਦੀ ਮਿਹਰ ਤੋਂ ਬਿਨਾਂ ਜਿਹੜੀ ਹੈ ਵਿਣ ਤੀ ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲਿਆ ਲਈ, ਵੀ ਉਹਦੇ ਇਸ ਸੰਸਾਰ ਵਿੱਚ ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਮਿਲਣਾ। ਜਿਹਦੀ ਕਿਰਪਾ, ਜਿਵੇਂ ਤਿਲੰਗ ਰਾਗ ਵਿੱਚ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਹੜੇ ਆ ਦੱਸਦੇ ਨੇ ਵੀ ਵਿਣ ਕਰਮਾ ਕਿਛ ਪਾਈਐ ਨਹੀਂ ਜੇ ਬਹੁ ਤੇਰਾ ਧਾਵੈ, ਵੀ ਉਹਦੇ ਜਿਹਦੀ ਉਹਦੀ ਸ੍ਰਿਸ਼ਟੀ ਹੈ ਨਾ ਇਹ, ਉਹਦੀ ਕਿਰਪਾ ਤੋਂ ਬਿਨਾਂ ਸਾਨੂੰ ਐਸਾ ਕੁਛ ਨਹੀਂ ਮਿਲਣਾ। ਜੋ ਮਰਜ਼ੀ ਨਿੱਕੀ ਤੋਂ ਨਿੱਕੀ ਚੀਜ਼ ਹੈ, ਵੱਡੀ ਤੋਂ ਵੱਡੀ ਚੀਜ਼ ਹੈ, ਕੁਛ ਨਹੀਂ ਮਿਲਣਾ। ਜਿੱਦਾਂ ਮੈਂ ਹੁਣੇ ਐਗਜ਼ਾਮਪਲ ਦੱਸੀ ਹੈ, ਵਿਣ ਕਰਮਾ ਕਿਛ ਪਾਈਐ ਨਹੀਂ, ਵਿਣ ਕਰਮਾ ਵਿਣ ਉਹਦੇ ਭਾਗਾਂ ਦੇ, ਆਪਾਂ ਕਹਿ ਸਕਦੇ ਵਿਣ ਉਹਦੀ ਮਿਹਰ ਤੇ, ਕਿਛ ਪਾਈਐ ਨਹੀਂ, ਕੁਛ ਨਹੀਂ ਪਾਏ, ਜੇ ਬਹੁਤ ਜੇ ਬਹੁ ਤੇਰਾ ਧਾਵੇ ਜੇ, ਠੀਕ ਹੈ। ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੈ ਮਿਲੈ ਲਈ। ਮਤ ਵਿੱਚ ਰਤਨ, ਮਤ ਵਿੱਚ ਸਾਡੇ ਮਤ ਵਿੱਚ ਦਿਮਾਗ 'ਚ ਮਤ ਵਿੱਚ ਰਤਨ ਟਿਕੇ ਹੋਏ, ਜਵਾਹਰ ਮਾਣਿਕ, ਮਾਣਿਕ ਅਰਥਾਤ ਕੀਮਤੀ ਮੋਤੀ। ਜੇ ਇੱਕ ਗੁਰ ਕੀ ਸਿੱਖ ਸੁਣੀ, ਕਹਿੰਦੇ ਜਿਹੜੇ ਸਾਡੇ ਰਤਨ ਹੋਏ ਨੇ, ਟਿਕੇ ਹੋਏ ਨੇ ਸਾਡੇ ਦਿਮਾਗ ਵਿੱਚ, ਮੱਤ ਵਿੱਚ, ਜਵਾਹਰ ਕੀਮਤੀ ਮੋਤੀ ਅਰਥਾਤ ਮਾਣਕ ਜਿਹੜੇ ਨੇ, ਜੇ ਮੈਂ ਉਹਦੀ ਇੱਕ, ਇੱਕ ਵੀ ਇਹਦੀ ਸਿੱਖ ਸਿੱਖਿਆ ਸੁਣ ਲਵਾਂ ਨਾ, ਇੱਕ ਵੀ ਪੰਕਤੀ ਨੂੰ ਆਪਾਂ ਜੀਵਨ ਵਿੱਚ ਵਸਾ ਲਈਏ ਤੇ ਜਿਹੜੀ ਫਿਰ ਸਾਡੀ ਜਿਹੜੀ ਹੈ, ਇਹ ਕਹਿੰਦੇ ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਦੀ ਇੱਕ ਸਿੱਖ ਹੀ ਸੁਣ ਲਈ, ਫਿਰ ਜਿਹੜੇ ਸਾਡੇ ਰਤਨ ਹੋਏ ਹੋਏ ਨੇ ਸਾਡੇ ਦਿਮਾਗ ਦੇ ਵਿੱਚ ਜਵਾਹਰ ਮਾਣਿਕ ਨੇ, ਉਹ ਜਿਹੜੇ ਹੈ ਪੈਦਾ ਹੁੰਦੇ ਆ, ਅਰਥਾਤ ਵੀ ਗੁਣਾ ਗੁਣ ਸਾਡੇ ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਦੇ ਜਿਹੜੇ ਸਾਡੇ ਅੰਦਰ ਪੈਦਾ ਹੁੰਦੇ ਆ। ਗੁਰਾ ਇੱਕ ਦੇ ਬੁਝਾਈ, ਕਹਿੰਦੇ ਹੇ ਗੁਰੂਆ ਫਿਰ ਗੁਰੂ ਪਾਤਸ਼ਾਹ ਜੀ ਫਿਰ ਤਾਂ ਤੇ ਇੱਕ ਦੇ ਬੁਝਾਈ, ਇੱਕ ਮੈਨੂੰ ਸੋਝੀ ਦੇ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਸਾਰਿਆਂ ਜੀਆਂ ਦਾ ਇੱਕੋ ਦਾਤਾ ਹੈ। ਜੋ ਆਪਾਂ ਇਹ ਜੀਵਨ ਵਿੱਚ ਸਾਰਿਆਂ ਦਾ ਇੱਕੋ ਹੀ ਦਾਤਾ ਹੈ। ਪਿਛਲੇ ਭਾਗ 'ਚ ਵੀ ਬੇਨਤੀ ਕੀਤੀ ਸੀ ਵੀ ਸਾਰਿਆਂ ਜੀਵਾਂ ਦਾ ਇੱਕੋ ਹੀ ਦਾਤਾ ਹੈ, ਠੀਕ ਹੈ, ਪਰਮਾਤਮਾ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈਏ, ਮੈਂ ਕਿੱਥੇ ਉਹਨੂੰ ਵਿਸਰ ਨਾ ਜਾਵਾਂ।
ਉਹਨੂੰ ਮੈਂ ਵਿਸਰ ਨਾ ਜਾਵਾਂ ਕਿਤੇ। ਇਹ ਜਦੋਂ ਆਪਾਂ ਜੀਵਨ ਵਿੱਚ ਪਾਤਸ਼ਾਹ ਮਹਾਰਾਜ ਨੂੰ ਕਹਾਂਗੇ ਵੀ ਸਾਨੂੰ ਇਹ ਸੋਝੀ ਦੇ ਦੇ ਵੀ ਸਾਰਿਆਂ ਜੀਆਂ ਦਾ ਇੱਕੋ ਦਾਤਾ ਹੈ, ਮੈਨੂੰ ਵਿਸਰ ਨਾ ਜਾਏ, ਫਿਰ ਜਿਹੜੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਗੁਰੂ ਪਾਤਸ਼ਾਹ ਮਹਾਰਾਜ ਸਾਨੂੰ ਦੱਸਦੇ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਘਰ ਪ੍ਰਭ ਆਪੇ ਮੇਲੇ। ਇਤਨੇ ਕੁ ਬੇਨਤੀਆਂ ਪ੍ਰਵਾਨ ਅੱਜ ਦੀਆਂ। ਉਮੀਦ ਹੈ ਜਿਹੜਾ ਅਗਲਾ ਭਾਗ ਜਲਦੀ ਆਵੇਗਾ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਤੇ ਤੁਹਾਡੀ ਅਸੀਸ ਨਾਲ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਹੈ, ਕਿਉਂਕਿ ਜਦੋਂ ਆਪਾਂ ਸਬਸਕ੍ਰਾਈਬ ਕਰਾਂਗੇ ਫਿਰ ਤਰਜੀਹ ਰੂਪ 'ਚ, ਪਹਿਲ ਰੂਪ 'ਚ ਆਪ ਜੀ ਕੋਲ ਵੀਡੀਓ ਪਹੁੰਚਿਆ ਕਰੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।